ਪੰਦਰਾਂ ਕਿਲੋ ਹੀ ਨਾ।
ਸਰ, ਇੱਕ ਐਫ ਆਈ ਆਰ ਨੰਬਰ ਪੈਂਤੀ ਤੁਸੀਂ ਦਰਜ ਕੀਤਾ ਹੈ, ਮਾਮਲਾ ਕੀ ਹੈ?
ਇਹ ਕੱਲ੍ਹ ਕੋਈ ਪੌਣੇ ਕੁ ਚਾਰ ਵਜੇ ਸਾਡੇ ਚਰਨ ਸਿੰਘ ਏਐਸਆਈ ਜਿਹੜੇ ਆ ਉਹ ਅ, ਸਿਉਣਾ ਚੌਂਕ ਜਿਹੜਾ ਭਾਦਸੋਂ ਰੋਡ ਤੋਂ ਗਸ਼ਤ ਕਰ ਰਹੇ ਸੀ ਤੇ ਉਹਨਾਂ ਨੂੰ ਕੋਈ ਸ਼ੱਕੀ ਬੰਦਾ ਜਿਹੜਾ ਸਕੂਟਰੀ 'ਤੇ ਆਉਂਦਾ ਦੇਖਿਆ। ਫਿਰ ਸਾਡੇ ਗੁਰਪਿੰਦਰ ਸਿੰਘ ਸਬ ਇੰਸਪੈਕਟਰ ਨੂੰ ਅਸੀਂ ਮੌਕੇ 'ਤੇ ਭੇਜਿਆ, ਜਿਨ੍ਹਾਂ ਨੇ ਜਦੋਂ ਜਾ ਕੇ ਤਲਾਸ਼ੀ ਲਈ ਤਾਂ ਜਿਹੜੀ ਉਹਦੀ ਸਕੂਟਰੀ ਦੇ ਉੱਪਰ ਅ, ਬੋਰਾ ਰੱਖਿਆ ਸੀ, ਜਿਹਦੇ 'ਚ ਉਹਦੇ ਪੰਦਰਾਂ ਕਿਲੋ ਜਿਹੜੀ ਉਹਦੀ ਪੋਪੀ ਹਸਕ ਜਿਹੜੀ ਉਹ ਬਰਾਮਦ ਹੋਈ ਆ। ਤੇ ਜਦੋਂ ਉਹਦੀ ਅ, ਡਿੱਗੀ ਚੈੱਕ ਕਰੀ ਤਾਂ ਡਿੱਗੀ ਦੇ ਵਿੱਚੋਂ ਪੰਜ ਹਜ਼ਾਰ ਰੁਪਈਆ ਜਿਹੜਾ ਡਰੱਗ ਮਨੀ ਵੀ ਉਹਦੇ ਦੱਸਣ ਮੁਤਾਬਕ ਜਿਹੜਾ ਉਹਨੇ ਭੁੱਕੀ ਵੇਚ ਕੇ ਪੈਸੇ ਇਕੱਠੇ ਕੀਤੇ ਸੀ, ਉਹ ਸਾਨੂੰ ਮਿਲਿਆ। ਤੇ
ਸਰ, ਇਹ ਵਿਅਕਤੀ ਕਿੱਥੇ ਦਾ ਰਹਿਣ ਵਾਲਾ ਹੈ?
ਇਹ ਲਖਵਿੰਦਰ ਸਿੰਘ ਹੈ ਜੀ, ਅ, ਗਗਨ ਵਿਹਾਰ ਤ੍ਰਿਪੜੀ 'ਚ ਪੈਂਦਾ। ਅ, ਇਹਦਾ ਪੂਰਾ ਨਾਮ ਲਖਵਿੰਦਰ ਸਿੰਘ ਸਨ of Gurmukh Singh ਆ, ਗਗਨ ਵਿਹਾਰ ਤ੍ਰਿਪੜੀ ਉੱਥੇ ਦਾ ਰਹਿਣ ਵਾਲਾ। ਤੇ ਪਹਿਲਾਂ ਵੀ ਇਹਦੇ 'ਤੇ ਇੱਕ ਜਿਹੜਾ ਉਹ ਨਸ਼ਾ ਤਸਕਰੀ ਦਾ ਅ, ਮੁਕੱਦਮਾ ਦਰਜ ਆ। ਬਾਕੀ ਹੋਰ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਨੇ ਹੋਰ ਕਿੱਥੇ ਕਿੱਥੇ ਉਹ ਸਮਾਨ ਲੈਂਦਾ, ਵੇਚਦਾ, ਉਸ ਦਾ ਕਰ ਰਹੇ ਹਾਂ।
ਕੁਝ ਪਤਾ ਲੱਗਿਆ ਸਰ, ਇਹ ਕਿੱਥੋਂ ਦੀ ਜਾ ਕੇ ਕਿੱਥੇ ਦੇਣ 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 ਲੱਗਿਆ ਸੀ?
ਉਹੀ ਹੈ ਜੀ, ਅੱਜ ਪੇਸ਼ ਕਰਕੇ ਅਸੀਂ ਇਹਦਾ ਰਿਮਾਂਡ ਲੈ ਕੇ ਫਰਦਰ ਜਿਹੜੀ ਹੈ ਸਾਰੀ ਇਹਦੀ ਡੀਪਲੀ ਜਿਹੜੀ ਇਨਵੈਸਟੀਗੇਟ ਕਰਾਂਗੇ ਜੀ।
ਇਹਦਾ ਕੋਈ ਨਸ਼ਾ ਦਾ ਸੇਵਨ ਵੀ ਕਰਦਾ ਭਾਜੀ?
ਉਹ ਹੁਣ ਇਹਦਾ ਟੈਸਟ ਕਰਵਾਵਾਂਗੇ ਜੀ। ਹੁਣ ਸਾਡੇ ਅ, ਸਬ ਇੰਸਪੈਕਟਰ ਗੁਰਪਿੰਦਰ ਸਿੰਘ ਲੈ ਕੇ ਚੱਲੇ ਨੇ ਇਹਨੂੰ ਤੇ ਇਹਦਾ ਟੈਸਟ ਕਰਾਵਾਂਗੇ, ਜੇ ਉਹਦੇ 'ਚ ਜੇ ਡਰੱਗ ਦਾ ਆਇਆ ਤਾਂ ਫਿਰ ਪਤਾ ਲੱਗੂਗਾ ਜੀ।
ਕੁਝ ਖੁਲਾਸੇ ਹੋ ਸਕਦੇ ਸੀ ਇਹਦੇ ਨਾਲ, ਹੋਰ ਵੀ ਕੋਈ ਸਾਥੀ ਹੋ ਸਕਦਾ ਸਰ ਇਹਦਾ?
ਅ, ਦੇਖੋ, ਜਿਹੜੀ ਪੰਦਰਾਂ ਕਿਲੋ ਮ, ਜਿਹੜੀ ਪਾਪੀ ਹਸਕ ਲਿਆਂਦੀ ਨੇ, ਇਹਦੇ 'ਚ ਕੁਛ ਵਿੱਚੋਂ ਵੇਚ ਕੇ ਜਿਹੜੇ ਪੈਸੇ ਵੀ ਕਮਾਏ ਆ ਤੇ ਕਾਫੀ ਮਾਤਰਾ 'ਚ ਜਿਹੜਾ ਅ, ਹੈਗੀ ਆ ਰਿਕਵਰੀ, ਇਹ 'ਚੋਂ ਕਾਫੀ ਹੋਰ ਚੀਜ਼ਾਂ ਸਾਹਮਣੇ ਆ ਸਕਦੀਆਂ, ਕਿਹਨੂੰ ਕਿਹਨੂੰ ਦਿੰਦਾ, ਕਿੱਥੋਂ ਲਿਆਉਂਦਾ।
ਠੀਕ ਹੈ।
Thank you.